ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਦੋ ਦੋ ਤਿੰਨ ਦਿਨਾਂ ਤੋਂ ਨਾ ਇੱਕ ਵੀਡੀਓ ਦੇਖ ਰਿਹਾ, ਮੌਕੇ ਦੀ ਸਰਕਾਰ ਦੇ ਵਿੱਚ ਮੰਤਰੀ ਰਹਿ ਚੁੱਕੇ ਲਾਲਜੀਤ ਭੁੱਲਰ, ਉਹ ਹੁਣ ਸ਼ਾਇਦ ਮੌਕੇ ਤੇ ਵੀ ਮੰਤਰੀ ਪਦ 'ਤੇ ਨੇ, ਬਹੁਤ ਜ਼ਿੰਮੇਵਾਰ ਇਨਸਾਨ ਨੇ, ਪੜ੍ਹੇ ਲਿਖੇ ਨੇ, ਪਰ ਅੱਜ ਜਦੋਂ ਉਹਨਾਂ ਦਾ ਇਹ ਬਿਆਨ ਸੁਣਿਆ, ਉਹਨਾਂ ਦੀ ਇਹ ਗੱਲ ਸੁਣੀ, ਮਤਲਬ ਬਿਆਨ ਨਹੀਂ ਹੁੰਦਾ, ਇਹ ਬੰਦੇ ਦੇ ਦਿਲ ਦੀ ਭਾਵਨਾ ਹੁੰਦੀ ਹੈ, ਦਿਲ ਦੀ ਗੱਲ ਹੁੰਦੀ ਹੈ ਵੀ ਬੰਦਾ ਕਹਿਣਾ ਕੀ ਚਾਹੁੰਦਾ ਹੈਗਾ। ਉਹਨੇ ਜੀ ਬਹੁਤ ਘਟੀਆ ਸ਼ਬਦ ਬੋਲਿਆ ਸਾਡੀ ਰਾਮਗੜ੍ਹੀਆ ਕੌਮ ਖਿਲਾਫ, ਸਾਡੀ ਰਾਮਗੜ੍ਹੀਆ ਕੌਮ ਦੇ ਇੱਕ ਮੂੰਹ ਤੇ ਚਪੇੜ ਮਾਰੀ ਆ। ਅਸੀਂ ਲਾਲਜੀਤ ਭੁੱਲਰ ਦਾ ਡਟ ਕੇ ਵਿਰੋਧ ਕਰਦੇ ਹਾਂ, ਲਾਲਜੀਤ ਭੁੱਲਰ ਨੂੰ ਦੱਸਣਾ ਚਾਹੁੰਦੇ ਹਾਂ ਦੋਸਤੋ, ਸਾਨੂੰ ਗੁੱਲੀ ਘੜ ਉਹ ਕਹਿ ਰਿਹਾ ਹੈ ਤੇ ਸਾਡੇ ਖਿਲਾਫ ਉਹ ਬੋਲ ਰਿਹਾ ਹੈ। ਠੀਕ ਆ, ਆਪਾਂ ਪਿੰਡਾਂ ਦੇ ਵਿੱਚ ਆਪਣੇ ਦੋਸਤਾਂ ਮਿੱਤਰਾਂ ਦੇ ਨਾਲ ਇੱਦਾਂ ਹੱਸ ਖੇਡ ਸਕਦੇ ਹਾਂ, ਗੱਲ ਵੱਖਰੀ ਆ, ਪਰ ਜਦੋਂ ਕੋਈ ਜ਼ਿੰਮੇਵਾਰ ਇਨਸਾਨ ਆ, ਕੋਈ ਚੰਗੇ ਅਹੁਦੇ 'ਤੇ ਕਿਸੇ ਵੱਡੇ ਪਦ ਦੇ ਉੱਤੇ ਰਹਿ ਕੇ ਕਿਸੇ ਖਿਲਾਫ ਜਾਂ ਕਿਸੇ ਕੌਮ ਨੂੰ ਮਤਲਬ ਮੰਦੇ ਸ਼ਬਦਾਂ ਦੇ ਨਾਲ ਗੱਲ ਕਰਦਾ ਨਾ, ਤਾਂ ਉਹ ਫਿਰ ਇੱਕ ਬਖਿਆਤ ਦਾ ਕਾਰਨ ਹੀ ਬਣਦੀ ਹੈ। ਠੀਕ ਹੈ, ਕਿਉਂਕਿ ਜਿਹੜੀ ਇਹ ਗੱਲ ਹੁੰਦੀ ਹੈ ਬੰਦੇ ਦੇ ਦਿਲ ਦੀ ਗੱਲ ਜਦੋਂ ਉਹ ਕੱਢਦਾ ਨਾ, ਬੰਦੇ ਦੀ ਅੰਦਰੂਨੀ ਸੋਚ ਦਾ ਪਤਾ ਲੱਗਦਾ ਵੀ ਉਹ ਕਿਹੋ ਜਿਹੀ ਸੋਚ ਦਾ ਮਾਲਕ ਹੈ। ਹਾਲਾਂਕਿ ਦੋਸਤੋ, ਮੈਂ ਨਿੱਜੀ ਤੌਰ 'ਤੇ ਲਾਲਜੀਤ ਭੁੱਲਰ ਦੀਆਂ ਵੀਡੀਓ ਦੇਖਦਾ ਰਹਿੰਦਾ ਸੀ, ਇਹ ਮਤਲਬ ਮੈਂ ਕਿਤੇ ਨਾ ਕਿਤੇ ਸਮਝਦਾ ਸੀਗਾ ਵੀ ਯਾਰ ਬੰਦਾ ਕੰਮ ਕਰ ਰਿਹਾ ਵਧੀਆ, ਠੀਕ ਹੈ, ਪਰ ਜਿਹੜਾ ਇਹ ਮਤਲਬ ਇਹਨੇ ਬਿਆਨ ਜਿਹੜੇ ਦਿੱਤੇ ਆ ਸਾਡੀ ਰਾਮਗੜ੍ਹੀਆ ਕੌਮ ਦੇ ਖਿਲਾਫ ਦਿੱਤੇ ਆ, ਠੀਕ ਆ, ਉਹਦਾ ਕਿਸੇ ਨਾਲ ਇੱਕ ਨਿੱਜੀ ਤੌਰ 'ਤੇ ਕੋਈ ਉਹਦਾ ਮਤਲਬ ਸੀਗਾ ਕੋਈ ਮਤਲਬ, ਤਾਂ ਉਹ ਉੱਦਾਂ ਉਹਨਾਂ ਨਾਂ ਲੈ ਕੇ ਅਲੱਗ ਤੋਂ ਬੋਲ ਸਕਦਾ ਸੀਗਾ, ਠੀਕ ਹੈ, ਪਰ ਜੋ ਸ਼ਬਦ ਉਹਨੇ ਬੋਲਿਆ ਉਹ ਸਾਡੀ ਰਾਮਗੜ੍ਹੀਆ ਕੌਮ ਨੂੰ ਗੁੱਲੀ ਘੜ ਬੋਲ ਰਿਹਾ। ਦੋਸਤਾ, ਤੈਂ ਇਹ ਤਾਂ ਦੇਖ ਲਿਆ ਵੀ ਸਾਡੀ ਕੌਮ ਨੂੰ ਗੁੱਲੀ ਘੜ ਕਹਿੰਦੇ ਆ, ਤਾਂ ਫਿਰ ਸਾਡਾ ਇਤਿਹਾਸ ਨਹੀਂ ਫਰੋਲ ਕੇ ਦੇਖਿਆ। ਠੀਕ ਹੈ, ਤੂੰ ਹੋਏਗਾ ਮੰਤਰੀ ਪਦ 'ਤੇ ਤਾਂ ਤੈਨੂੰ ਇਹ ਗੱਲ ਦਾ ਵੀ ਪਤਾ ਹੋਣਾ ਚਾਹੀਦਾ ਕਿ ਮੱਸੇ ਰੰਗੜ ਦਾ ਸਿਰ ਲਾਹ ਕੇ ਲਿਆਉਣ ਵਾਲੇ ਕੌਣ ਸੀ। ਠੀਕ ਆ, ਤੈਨੂੰ ਫਿਰ ਇਹ ਪਤਾ ਹੋਊਗਾ ਐਸ ਵਾਈ ਐਲ ਰੋਕਣ ਵਾਲਾ ਕੌਣ ਸੀ, ਤੈਨੂੰ ਫਿਰ ਇਹ ਵੀ ਪਤਾ ਹੋਊਗਾ ਮੰਗਲ ਸਿੰਘ ਰਾਮਗੜ੍ਹੀਆ ਕੌਣ ਸੀ, ਤੈਨੂੰ ਫਿਰ ਇਹ ਪਤਾ ਹੋਊਗਾ ਤੂੰ ਤਾਂ ਹੈਗਾ ਇੱਕ ਮੰਤਰੀ, ਉਸ ਟਾਈਮ ਦੇ ਮੌਕੇ ਦੇ ਔਰੰਗਜ਼ੇਬ ਦਾ ਤਖਤ ਤੋੜ ਕੇ ਲਿਆਉਣ ਵਾਲਾ ਜੱਸਾ ਸਿੰਘ ਰਾਮਗੜ੍ਹੀਆ ਕੌਣ ਸੀ। ਠੀਕ ਹੈ, ਸਾਨੂੰ ਮਾਣ ਬਖਸ਼ਿਆ ਬਾਬੇ ਨਾਨਕ ਨੇ, ਅਸੀਂ ਗੁਰੂ ਨਾਨਕ ਦੇ ਕਿਰਤੀ ਸਿੱਖਾਂ 'ਚੋਂ ਆਉਂਦੇ ਹਾਂ। ਠੀਕ ਆ, ਤੂੰ ਗੁੱਲੀ ਘੜ ਬੋਲਦਾ। ਦੋਸਤਾ, ਇਹ ਕਿਸੇ ਕੌਮ ਦੇ ਖਿਲਾਫ ਜਾਂ ਕਿਸੇ ਕੌਮ ਨੂੰ ਕੋਈ ਗੰਦਾ ਭੱਦਾ ਸ਼ਬਦ ਬੋਲਣ ਤੋਂ ਪਹਿਲਾਂ ਸੋਚ ਵਿਚਾਰ ਲੈਣਾ ਚਾਹੀਦਾ ਵੀ ਉਸ ਕੌਮ ਦਾ ਇਤਿਹਾਸ ਕੀ ਆ। ਠੀਕ ਆ, ਜੇ ਕੋਈ ਆਪਣੇ ਮਤਲਬ ਦਿਲ ਦੇ ਵਿੱਚ ਗੱਲ ਹੈਗੀ ਆ ਤਾਂ ਉਹਨੂੰ ਕਿਸੇ ਢੰਗ ਤਰੀਕੇ ਨਾਲ ਤਾਂ ਪੇਸ਼ ਕਰ ਲਿਆ ਕਰੋ। ਤੁਸੀਂ ਸਿੱਧਾ ਜ਼ਹਿਰ ਉਗਲਦੇ ਹੋ ਤੇ ਤੁਹਾਨੂੰ ਇਹਨਾਂ ਚੀਜ਼ਾਂ ਤੋਂ ਸ਼ਰਮ ਨਹੀਂ ਆਉਂਦੀ? ਕੀ ਤੁਹਾਨੂੰ ਰਾਮਗੜ੍ਹੀਆਂ ਨੇ ਵੋਟਾਂ ਨਹੀਂ ਪਾਈਆਂ? ਕੀ ਤੁਸੀਂ ਸਰਕਾਰ ਦੇ ਵਿੱਚ ਸਾਡੇ ਰਾਮਗੜ੍ਹੀਆ ਪਰਿਵਾਰ ਦੇ ਮੈਂ ਦੇਖਣ 'ਚ ਆਇਆ ਪਿਛਲੇ ਐਮ ਐਲ ਏ ਨੇਗੇ, ਠੀਕ ਹੈ। ਤਾਂ ਮਗਰੋਂ ਦੇਖੋ, ਪਹਿਲਾਂ ਬੋਲ ਦੇਣਾ, ਮਗਰੋਂ ਮਾਫੀਆਂ ਮੰਗ ਲੈਣੀਆਂ, ਇਹ ਕੋਈ ਬਹੁਤ ਵੱਡੀ ਗੱਲ ਨਹੀਂ ਹੈਗੀ। ਅਸੀਂ ਇਸ ਬੋਲੇ ਹੋਏ ਸ਼ਬਦਾਂ ਦੀ ਇੰਨੀ ਕੁ ਨਿੰਦਿਆ ਕਰਦੇ ਹਾਂ। ਅਸੀਂ ਰਾਮਗੜ੍ਹੀਆ ਪਰਿਵਾਰਾਂ ਨੂੰ ਜਿੱਥੇ ਜਿੱਥੇ ਬਾਈ ਦੋਸਤੋ ਗੱਲ ਜਾਊਗੀ ਹੈ ਨਾ, ਉੱਥੇ ਉੱਥੇ ਰਾਮਗੜ੍ਹੀਏ ਪਰਿਵਾਰਾਂ ਨੂੰ ਬੇਨਤੀ ਆ ਵੀ ਇਸ ਬੰਦੇ ਦਾ ਰਾ- ਰੱਜ ਕੇ ਵਿਰੋਧ ਕਰੋ। ਇਹਦੀ ਫੋਟੋ ਦੇ ਉੱਤੇ ਕਾਲਖ ਲਾ ਕੇ ਆਪਣੇ ਆਪਣੇ ਗੇਟਾਂ ਮੂਹਰੇ ਲਾਓ, ਤਾਂ ਪਤਾ ਲੱਗੇ ਵੀ ਪੰਜਾਬ ਦੇ ਵਿੱਚ ਕਿੰਨੇ ਕੁ ਪਰਿਵਾਰ ਨੇ, ਕਿੰਨੇ ਕੁ ਘਰ ਨੇ ਜਿਹੜੇ ਰਾਮਗੜ੍ਹੀਏ ਸਿੰਘਾਂ ਦੇ ਨੇਗੇ। ਇਹਨੇ ਆਪਣੀ ਰਾਮਗੜ੍ਹੀਆ ਕੌਮ ਦੇ ਖਿਲਾਫ ਭੱਦੇ ਸ਼ਬਦ ਬੋਲੇ ਆ, ਨੀਵਾਂ ਦਿਖਾਇਆ, ਠੀਕ ਆ। ਇਹ ਗੁੱਲੀ ਘੜ ਬੋਲਦਾ ਤੇ ਸਾਡੀਆਂ ਘੜੀਆਂ ਗੁੱਲੀਆਂ ਨਾਲ ਖੇਡਦਾ ਕੌਣ ਹੈਗਾ? ਸਾਡੀਆਂ ਘੜੀਆਂ ਗੁੱਲੀਆਂ ਨਾਲ ਖੇਡਦਾ ਕੌਣ ਆ? ਕਿਹਦੀ ਔਲਾਦ ਖੇਡਦੀ ਆ ਸਾਡੀਆਂ ਘੜੀਆਂ ਗੁੱਲੀਆਂ ਦੇ? ਤੇ ਤੂੰ ਖੇਡ ਕੇ ਤੂੰ ਵੀ ਇਹੀ ਇਹਨਾਂ ਚੀਜ਼ਾਂ 'ਚ ਵੀ ਵੱਡਾ ਹੋਇਆ ਨਾ। ਸੋ ਦੋਸਤੋ, ਗੱਲ ਇੰਨੀ ਕੁ ਆ ਵੀ ਠੀਕ ਆ, ਕੋਈ ਆਮ ਇਨਸਾਨ ਆਪਣੇ ਪਰਿਵਾਰਾਂ 'ਚ ਝਗੜੇ ਹੋ ਗਏ, ਕਿਸੇ ਨੂੰ ਪੁੱਠਾ ਸਿੱਧਾ ਬੋਲਤਾ, ਰਾਜੀਨਾਮੇ ਹੋ ਜਾਂਦੇ ਆ, ਪਰ ਜ਼ਿੰਮੇਵਾਰੀ ਪਦ ਦੇ ਉੱਤੇ ਰਹਿ ਕੇ ਜਿਹੜੇ ਬੰਦੇ ਗਲਤ ਬੋਲਦੇ ਆ, ਉਹਨਾਂ ਦੇ ਖਿਲਾਫ ਤਾਂ ਫਿਰ ਪ੍ਰੋਟੈਸਟ ਹੁੰਦੇ ਹੀ ਨੇ, ਉਹਨਾਂ ਦੇ ਖਿਲਾਫ ਤਾਂ ਫਿਰ ਧਰਨੇ ਲੱਗਦੇ ਹੀ ਨੇ। ਇਹਦਾ ਅਸੀਂ ਰੱਜ ਕੇ ਵਿਰੋਧ ਕਰਾਂਗੇ, ਇਹਨੂੰ ਰੱਜ ਕੇ ਇਹਨੂੰ ਦੱਸਾਂਗੇ ਵੀ ਰਾਮਗੜ੍ਹੀਏ ਕੌਣ ਹੁੰਦੇ ਆ। ਮੈਂ ਕਹਿੰਦਾ ਵੀ ਜਿਹੜਾ ਜਿਹੜਾ ਬੰਦਾ ਵੀਡੀਓ ਸੁਣਦਾ ਬਾਈ ਬਣ ਕੇ, ਆਹ ਰਾਮਗੜ੍ਹੀਏ ਪਰਿਵਾਰਾਂ 'ਚ ਗੱਲ ਪਹੁੰਚ ਜੇ, ਇਹਨਾਂ ਕੋਲ ਤਾਂ ਆਪ ਹੀ ਪਹੁੰਚ ਜੂਗੀ। ਸੋ ਪੰਜਾਬ ਦੇ ਵਿੱਚ ਜਿੰਨੇ ਵਸਦੇ ਰਾਮਗੜ੍ਹੀਏ ਭਰਾ, ਸਾਰਿਆਂ ਨੂੰ ਬੇਨਤੀ ਆ, ਹੱਥ ਬੰਨ੍ਹ ਕੇ ਬੇਨਤੀ ਆ ਕਿ ਆਜੋ ਆਪਾਂ ਇਹਦਾ ਰੱਜ ਕੇ ਵਿਰੋਧ ਕਰੀਏ। ਸੋ ਇੰਨੀਆਂ ਕੁ ਗੱਲਾਂ ਮੇਰੇ ਵੱਲੋਂ, ਜਾਣੀ ਕਿ ਕੁਲਵਿੰਦਰ ਸਿੰਘ, ਪਿੰਡ ਅਲੀ ਸ਼ੇਰ। ਜੇ ਕਿਸੇ ਵੀਰ ਨੇ ਕੰਟੈਕਟ ਕਰਨਾ, ਅਠਾਸੀ ਚਾਰ ਛਿਹੱਤਰ ਸਤਾਸੀ ਦੋ ਸੌ ਛੇ 'ਤੇ ਕਰ ਸਕਦਾ। ਸੋ ਪਰ ਇਸ ਲਾਲਜੀਤ ਭੁੱਲਰ ਨੂੰ ਇਹਨੂੰ ਦੱਸਣਾ ਹੈ ਵੀ ਰਾਮਗੜ੍ਹੀਏ ਹੁੰਦੇ ਕੀ ਨੇ। ਇਹ ਗਾਹਾਂ ਤੋਂ ਘੱਟੋ ਘੱਟ ਕੋਈ ਹੋਰ ਤਾਂ ਨਹੀਂ ਬੋਲੂਗਾ। ਇਹਨਾਂ ਨੂੰ ਐਂ ਪਤਾ ਲੱਗ ਜਾਣਾ ਚਾਹੀਦਾ ਵੀ ਰਾਮਗੜ੍ਹੀਏ ਹੁੰਦੇ ਕੀ ਨੇ। ਸੋ ਇੰਨੀਆਂ ਕੁ ਬੇਨਤੀਆਂ, ਕਿਉਂਕਿ ਜ਼ਿਆਦਾ ਬਾਈ ਕਿਤੇ ਆਪਾਂ ਵੀਡੀਓ ਬਣਾਈ ਨਹੀਂ, ਬੋਲਣਾ ਵੀ ਨਹੀਂ ਆਉਂਦਾ। ਸੋ ਪਰ ਜਦੋਂ ਇਹਨੇ ਕੁਛ ਬੋਲਿਆ, ਗਲਤ ਬੋਲਿਆ ਹੈ ਨਾ, ਅਤੇ ਮਤਲਬ ਮਨ ਨੂੰ ਐਂ ਲੱਗਿਆ ਵੀ ਯਾਰ ਇਹਨੂੰ ਦੱਸਣਾ ਚਾਹੀਦਾ ਵੀ ਅਸੀਂ ਕੌਣ ਆਗੇ, ਠੀਕ ਆ। ਮਤਲਬ ਮੈਂ ਦੋ ਦਿਨਾਂ ਤੋਂ ਦੇਖ ਰਿਹਾ, ਮੈਂ ਸ ਮਤਲਬ YouTube 'ਤੇ ਵੀ ਸਰਚ ਕਰਕੇ ਦੇਖ ਰਿਹਾ, ਫੇਸਬੁੱਕ 'ਤੇ ਵੀ ਦੇਖ ਰਿਹਾ ਵੀ ਯਾਰ ਕੋਈ ਕੌਣ ਇਹਦੇ ਖਿਲਾਫ ਬੋਲਣਾ। ਆਪਣੀ ਦੇਖੋ ਕੌਮ ਦੇ ਵਿੱਚੋਂ ਕੌਣ ਮੂਹਰੇ ਬੋਲਦਾ। ਮੈਨੂੰ ਤਾਂ ਇੱਕ ਵੀਡੀਓ ਮਿਲੀ ਆ ਵੀਰੋ, ਜੋ ਕਿ ਮਾਨਸਾ ਦੇ ਕੁਛ ਪਰਿਵਾਰ ਨੇਗੇ ਲਾ ਲਓ ਜਾਂ ਕੁਛ ਇਨਸਾਨ ਨੇ, ਜਿਹੜੇ ਨੇ ਕੱਲ੍ਹ ਇਹਦਾ ਮਾਨਸਾ ਦੇ ਵਿੱਚ ਪੁਤਲਾ ਵੀ ਫੂਕਿਆ। ਉਹਨਾਂ ਨੇ ਮੰਗ ਰੱਖੀ ਆ ਵੀ ਇਹਦੀ ਟਿਕਟ ਕੈਂਸਲ ਕੀਤੀ ਜਾਵੇ। ਇਹਨੂੰ ਮਤਲਬ ਜਿਹੜੀ ਹੁਣ ਐਮ ਐਮ ਪੀ ਦੀਆਂ ਚੋਣਾਂ ਚੱਲ ਰਹੀਆਂ ਨੇ, ਇਹ ਚੋਣਾਂ ਦੇ ਵਿੱਚ ਇਹਨੂੰ ਟਿਕਟ ਦਿੱਤੀ ਗਈ ਹੈਗੀ। ਤਾਂ ਸੋਚਦੇ ਹਾਂ ਕਿ ਮਤਲਬ ਉਹ ਕਹਿ ਰਹੇ, ਉਹ ਮੰਗ ਕਰ ਰਹੇ ਆ ਸਾਰੇ ਪਰਿਵਾਰ ਵੀ ਇਹਦੀ ਜਿਹੜੀ ਟਿਕਟ ਆ ਉਹ ਰੱਦ ਕੀਤੀ ਜਾਵੇ। ਸੋ ਆਪਾਂ ਉਹਨਾਂ ਵੀਰਾਂ ਦਾ ਦ- ਰੱਜ ਕੇ ਸਾਥ ਦੇਣਾ ਹੈ। ਜੋ ਕੋਈ ਮਤਲਬ ਕਿਤੇ ਉਹ ਕਰਦੇ ਆ ਕੋਈ ਵੀ ਪ੍ਰੋਗਰਾਮ, ਤਾਂ ਆਪਾਂ ਉਹਨਾਂ ਦਾ ਸਾਥ ਦੇਣਾ ਹੈ। ਸੋ ਸਾਰੇ ਪੰਜਾਬ ਦੇ ਵਿੱਚ ਵੱਸਦੇ ਰਾਮਗੜ੍ਹੀਏ ਪਰਿਵਾਰਾਂ ਨੂੰ ਬੇਨਤੀ ਆ ਵੀ ਆ ਜਾਓ, ਆਪਾਂ ਉਹਦੇ ਖਿਲਾਫ ਜੋ ਵੀ ਐਕਸ਼ਨ।